ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਅਟਾਰੀ ਦੀਆਂ ਤਸਵੀਰਾਂ ਨੇ। ਅਟਵਾ ਅਟਾਰੀ ਪਿੰਡ ਚਮਕੌਰ ਸਾਹਿਬ ਤੋਂ ਦਰਿਆ ਸਤਲੁਜ ਨੂੰ ਜੋ ਰੋਡ ਜਾਂਦਾ ਉਸ ਪਿੰਡ ਤੇ ਆ। ਇੱਥੇ ਬੀਬੀਆਂ ਸੜਕਾਂ ਤੇ ਬੈਠੀਆਂ ਨੇ ਤੇ ਉਧਰੋਂ ਦਰਿਆ ਸਤਲੁਜ ਤੋਂ ਜੋ ਟਰਾਲੀਆਂ ਰੇਤੇ ਦੀਆਂ ਭਰ ਕੇ ਆ ਰਹੀਆਂ, ਉਹਨਾਂ ਨੂੰ ਰੋਕਿਆ ਹੋਇਆ ਹੈ। ਤੇ ਬੀਬੀਆਂ ਬੈਠੀਆਂ ਪਿੰਡ ਅਟਾਰੀ ਦੀਆਂ ਤੇ ਨਾਲ ਹੀ ਪਿੰਡ ਵਾਸੀ ਇੱਧਰ ਬੈਠੇ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਕਾਰਨ ਹੈ, ਕਿਉਂ ਰੋਕਿਆ ਹੋਇਆ। ਪਿੰਡ ਅਟਾਰੀ ਦੇ ਲੋਕਾਂ ਨੇ ਦੋਸ਼ ਲਾਇਆ ਕਿ ਇੱਥੋਂ ਗੱਡੀਆਂ ਜਦੋਂ ਟਰਾਲੀਆਂ ਲੰਘਦੀਆਂ ਤਾਂ ਇੱਥੋਂ ਜ਼ਬਰਦਸਤੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਮਿਸਬਿਹੇਵ ਕੀਤਾ ਗਿਆ। ਆ ਬੀਬੀਆਂ ਬੈਠੀਆਂ ਇੱਕ ਪਾਸੇ ਤੇ ਟਰਾਲੀਆਂ ਸਾਹਮਣੇ ਖੜੀਆਂ ਅੱਗੇ ਦਿਖਾਈ ਦੇ ਰਹੀਆਂ ਸਾਨੂੰ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਇਹ ਬੈਠੇ ਨੇ, ਕੀ ਮੰਗ ਹੈ ਇਹਨਾਂ ਦੀ, ਕੀ ਕਾਰਨ ਆ? ਹਾਂਜੀ ਬਾਈ ਜੀ, ਕਿਹੜਾ ਬੋਲੂਗਾ? ਆਜੋ ਖੜੇ ਹੋ ਜੀ, ਦੱਸੋ। ਹਾਂਜੀ ਬਾਈ ਜੀ, ਤੁਸੀਂ ਇਹ ਇਕੱਠੇ ਕਰਿਆ ਹੋਇਆ ਹੈ, ਕੀ ਗੱਲ ਹੈ, ਕਿਆ ਗੱਲ ਹੈ ਤੁਸੀਂ ਰੋਕ ਰਹੇ ਹੋ?
ਇਹ ਜੀ ਜਿਹੜਾ ਸਾਡਾ ਰਸਤਾ ਹੈ, ਇਹ ਸਿੰਗਲ ਰੋਡ ਹੈ। ਆਮ ਜਿਹੜੀ ਸਾਡਾ ਧਰਤੀ ਦਾ ਲੈਵਲ ਹੈ, ਉਹ ਤੋਂ ਦਸ ਫੁੱਟ ਉੱਚਾ ਹੈ। ਸਿੰਗਲ ਰੋਡ ਦੇ ਨਾਤੇ ਇਹ ਓਵਰਲੋਡ ਟਰਾਲੀਆਂ ਆਉਂਦੀਆਂ, ਸਾਡੇ ਬੱਚੇ ਸਕੂਲਾਂ ਨੂੰ ਵੀ ਜਾਂਦੇ ਆ, ਅਸੀਂ ਵੀ ਸ਼ਹਿਰ ਨੂੰ ਜਾਂਦੇ ਆ, ਨਾ ਤਾਂ ਸਾਨੂੰ ਕਿਤੇ ਸਾਈਡ ਮਿਲਦੀ ਹੈ। ਸਗੋਂ ਸਾਡੇ ਪਿੰਡ ਦੇ ਕਈ ਬੰਦੇ ਇਹਨਾਂ ਨੇ ਫੱਟੜ ਕਰ ਲਏ ਪਹਿਲਾਂ, ਪਿਛਲੇ ਸਾਲ ਆਹ ਬੰਦਾ ਫੱਟੜ ਕਰਤਾ ਤੇ ਐਤਕੀ ਇੱਕ ਸਾਡੇ ਹੋਰ ਬੰਦੇ ਦੇ ਹੰਸ ਟੁੱਟ ਗਿਆ। ਇਸ ਗੱਲ ਕਰਕੇ ਵੀ ਸਾਨੂੰ ਹਰ ਵਕਤ ਸਾਡੀ ਜਾਨ ਮਾਲ ਨੂੰ ਖਤਰਾ ਹੈ ਇਹਨਾਂ ਤੋਂ। ਅਸੀਂ ਇਹਨਾਂ ਨੂੰ ਕਈ ਦਿਨ ਦੇ ਰੋਕ ਰਹੇ ਹਾਂ ਵੀ ਭਾਈ ਦੂਜੇ ਜਿੱਥੋਂ ਤੁਹਾਡਾ ਟੱਕ ਲੱਗਿਆ ਉਹਦੇ ਨੇੜੇ ਤੇ ਜਿਹੜਾ ਰਸਤਾ ਮੇਨ ਨੂੰ ਚੜਦਾ ਉਹ ਤੋਂ ਚੜਾ ਦਿਓ।
ਨਹੀਂ ਜੀ ਸਰ, ਮੈਂ ਉਹਨਾਂ ਨਾਲ ਗੱਲ ਕੀਤੀ ਹੈ, ਕਹਿੰਦੇ ਸਰਕਾਰੀ ਆ ਤਾਂ ਸਰਕਾਰੀ ਰੋਡ ਤੇ ਲੰਘਾਉਣਾ ਹੀ ਸਰਕਾਰ ਦੀ ਪਰਮਿਸ਼ਨ ਆ।
ਇਹ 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 ਸਰਕਾਰੀ ਰਸਤਾ ਨਹੀਂ ਹੈਗਾ। ਸਰਕਾਰੀ ਰਸਤਾ ਜਿਹੜਾ ਨੇੜੇ ਦਾ ਹੁੰਦਾ, ਉਹ ਉਹ ਕਿਹੜਾ ਪ੍ਰਾਈਵੇਟ ਨੇ, ਉਹ ਵੀ ਸਰਕਾਰੀ ਨੇ। ਉੱਥੇ ਉੱਥੇ ਉਹਨਾਂ ਦਾ ਡੰਡਾ ਕੈੜਾ ਹੈ, ਇਹਦੇ ਕਰਕੇ ਉਧਰ ਨੂੰ ਜਾਂਦੇ ਨਹੀਂ। ਅੱਜ ਅਸੀਂ ਇਹ ਰੋਕਣ ਦੀ ਕੋਸ਼ਿਸ਼ ਕਰੀ, ਸਾਰੇ ਰੋਕੇ ਹੋਏ ਸੀ। ਜੇਈ ਨੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰੀ ਆ, ਸਿਆਣੇ ਬੰਦਿਆਂ ਨਾਲ ਓਏ ਤੋਏ ਕਰਕੇ ਗੱਲ ਕਰੀ ਆ, ਇਹਨੇ ਧੱਕੇ ਨਾਲ ਟਰਾਲੀ ਲਿਖਾਉਣ ਦੀ ਕੋਸ਼ਿਸ਼ ਕਰੀ ਆ। ਹੁਣ ਅਸੀਂ ਸ਼ਾਂਤਮਈ ਬੈਠੇ ਆ, ਅਸੀਂ ਉਹਨੂੰ ਕੁਝ ਨਹੀਂ ਕਿਹਾ। ਇਹ ਸਾਡੇ ਝੂਠੇ ਇਲਜ਼ਾਮ ਲਾ ਰਹੇ ਆ, ਸਾਡੇ ਉੱਪਰ ਦੀ ਲਿਖਾ ਕੇ ਲਿਜਾ ਸਕਦਾ। ਅਸੀਂ ਬਿਲਕੁਲ ਇਹ ਟਰਾਲੀਆਂ ਜਿਹੜੀਆਂ ਓਵਰਲੋਡ ਨਹੀਂ ਲੰਘਣ ਦੇਵਾਂਗੇ। ਸਾਡੀ ਸੜਕ ਦਾ ਹਾਲ ਦੇਖਣ ਵਾਲਾ ਹੈ। ਸੇ ਸਾਡੀ ਸਹੂਲਤ ਵਾਸਤੇ ਸੜਕ ਬਣੀ ਸੀ, ਇਹ ਨਹੀਂ ਆ ਵੀ ਸਰਕਾਰੀ ਮੁਲਾਜ਼ਮ ਆ ਕੇ ਉੱਥੇ ਦੇ ਸਾਰੇ ਕਰਕੇ ਜਿਹੜਾ ਪੈਸਾ ਟੈਕਸਾਂ ਦਾ ਉਹਦੇ 'ਚ ਸੜਕ ਬਣੀ ਹੋਈ ਹੈ, ਨਾ ਕਿ ਰੇਤੇ ਦੇ ਪੈਸਿਆਂ 'ਚੋਂ। ਇਹ ਸਰਕਾਰ ਇਹ ਸਾਰੇ ਮਿਲੇ ਹੋਏ ਨੇ ਚੋਰਾਂ ਨਾਲ। ਇਹਦੇ ਜੜ ਦੇ ਵਿੱਚ ਨਜਾਇਜ਼ ਮਾਈਨਿੰਗ ਹੁੰਦੀ ਆ। ਮੈਂ ਤਿੰਨ ਵਾਰ ਇਹਨਾਂ ਨੂੰ ਸ਼ਿਕਾਇਤ ਕਰ ਚੁੱਕਿਆ। ਇਹ ਕਹਿੰਦੇ ਸਾਨੂੰ ਚੱਲਦੀ ਮਸ਼ੀਨ ਫੜਾਓ। ਅਸੀਂ ਇਹਨਾਂ ਦੇ ਨੌਕਰ ਰੱਖੇ ਆ। ਇਹ ਇਹ ਤਨਖਾਹ ਲੈਂਦੇ ਨੇ, ਇਹ ਆਪਣੀ ਡਿਊਟੀ ਬਿਲਕੁਲ ਨਹੀਂ ਤਨਦੇਹੀ ਨਾਲ ਨਿਭਾਉਂਦੇ। ਇਹ ਸ਼ਰੇਆਮ ਅ, ਉਹਨਾਂ ਤੋਂ ਪੈਸੇ ਲੈ ਕੇ ਰਾਤ ਨੂੰ ਮਾਈਨਿੰਗ ਕਰਾਉਂਦੇ ਨੇ। ਨਜਾਇਜ਼ ਮਾਈਨਿੰਗ ਹੋ ਰਹੀ ਹੈ, ਮੇਰੀ ਜੜ ਜੜ ਚ ਹੋ ਰਹੀ ਹੈ, ਮੈਂ ਦਿਖਾ ਰਿਹਾ, ਟੋਏ ਤੇ ਦਿਖਾ ਦਿੰਦਾ।
ਰਾਤ ਨੂੰ ਇਹਨੂੰ ਕਰਨ ਦੀ ਕੀ ਲੋੜ ਆ? ਦਿਨ ਚ ਨਹੀਂ ਚੱਲਦੀ ਕੀ?
ਦੇ- ਨਾ ਜੀ ਨਾ, ਦ- ਜਿਹੜੇ ਰਾਤ ਨੂੰ ਚੋਰੀ ਵਾਲੇ ਨੇ ਉਹਨਾਂ ਨਾਲ ਇਹ ਮਿਲੇ ਹੋਏ ਨੇ।
ਇਹ ਇਹ ਰਾਤ ਨੂੰ ਹੋਰ ਆਉਂਦੇ ਨੇ, ਦਿਨ 'ਚ ਹੋਰ ਆਉਂਦੇ ਨੇ, ਧੱਕੇ ਨਾਲ ਟਰਾਲੀਆਂ ਲਿਖਾਉਂਦਾ। ਬਿਲਕੁਲ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਨਹੀਂ, ਇਹ ਨਵੇਂ ਸ਼ਹਿਰ ਦੀ ਇਹ ਨਵੇਂ ਸ਼ਹਿਰ ਦੀ ਮੈਨੀ ਨਵੇਂ ਸ਼ਹਿਰ ਦੇ ਏਰੀਏ ਦੀ ਚੱਲਦੀ ਹੈ?
ਨਾ, ਇਹ ਇੱਧਰੋਂ ਹੀ ਚੱਲ ਰਹੀ ਆ, ਨਵੇਂ ਸ਼ਹਿਰ ਦੀ ਵੀ ਚੱਲ ਰਹੀ ਆ।
ਹੈ ਏਰੀਆ ਨਹੀਂ, ਇਹ ਏਰੀਆ ਨਵੇਂ ਸ਼ਹਿਰ ਦਾ ਜਿਹੜਾ ਚੱਲ ਰਿਹਾ ਕਿ ਇਹ ਨਿਕਲਦੀ ਆਪਣੇ ਏਰੀਏ 'ਚ ਹੈ?
ਨਵੇਂ ਸ਼ਹਿਰ ਦਾ ਵੀ ਚੱਲ ਰਿਹਾ, ਨਵੇਂ ਸ਼ਹਿਰ ਦਾ ਏਰੀਆ ਵੀ ਚੱਲ ਰਿਹਾ, ਉਹ ਵੀ ਟਰਾਲੀਆਂ ਇੱਧਰ ਨੂੰ ਲੈ ਕੇ ਆ ਰਹੇ ਨੇ।
ਅੱਛਾ, ਨਹੀਂ, ਇਹ ਕਿੱਥੋਂ ਭਰ ਕੇ ਆਇਆ ਹੁਣ ਇਸ ਟਾਈਮ ਇਹ?
ਇਹ ਸਾਨੂੰ ਨਹੀਂ ਪਤਾ ਕਿਹੜੇ ਕਿਹੜੇ ਟੱਕ, ਜੋ ਦੋ ਤਿੰਨ ਟੱਕ ਚੱਲਦੇ ਨੇ, ਇਹਨਾਂ ਦੀ ਨਜਾਇਜ਼ ਮਾਈਨਿੰਗ ਵੀ ਚੱਲ ਰਹੀ ਹੈ ਇੱਕ ਜਗ੍ਹਾ, ਉੱਥੋਂ ਵਾਲੀਆਂ ਵੀ ਟਰਾਲੀਆਂ ਰਾਤ ਨੂੰ ਇੱਥੋਂ ਦੀ ਲੰਘਦੀਆਂ ਨੇ।
ਅੱਛਾ,
ਇਹ ਜਿਹੜੀਆਂ ਹੁਣ ਆਈਆਂ ਨੇ, ਪ- ਪਤਾ ਨਹੀਂ ਕਿਹੜੇ ਟੱਕ ਚੋਂ ਲੈ ਕੇ ਆਈਆਂ ਨੇ, ਪਰਲੇ ਦੀਆਂ ਵੀ ਨਹੀਂ ਖੜੇ। ਜਿਹੜੀ ਜੀਪ ਦੇ ਵਿੱਚ ਬੈਠਾ ਹੈ, ਉਹ ਪ੍ਰਾਈਵੇਟ ਟੱਕ ਵਾਲੇ ਦੀਆਂ ਅ, ਗੱਡੀ ਦੇ ਵਿੱਚ ਬੈਠਾ ਜਈ, ਜਿਹਦੇ ਵਿੱਚ ਤੁਸੀਂ ਹੁਣ ਗੱਲ ਕਰਕੇ ਆਏ ਹੋ, ਗੱਡੀ ਦਾ ਨੰਬਰ ਨੋਟ ਕਰੋ ਉਹਦਾ। ਉਹ ਪ੍ਰਾ- ਸਰਕਾਰੀ ਗੱਡੀ 'ਚ ਬਿਲਕੁਲ ਨਹੀਂ ਆਇਆ। ਆ ਕੇ ਓਏ ਤੋਏ ਕਰਕੇ ਗੱਲ ਕਰੀ ਆ, ਕਹਿੰਦਾ ਲਿਖਾਓ, ਮੈਂ ਦੇਖਦਾ ਕਿਹੜਾ ਰੋਕਦਾ ਤੈਨੂੰ। ਸਾਡਾ ਇਹ ਹੱਕ ਆ, ਅਸੀਂ ਆਰਾਮ ਨਾਲ ਬੈਠੇ ਆ। ਇਹ ਅਸੀਂ ਜ- ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹ ਜਿਹੜੀ ਹੈ ਨਜਾਇਜ਼ ਮਾਈਨਿੰਗ ਹੈ, ਰੋਕੀ ਜਾਵੇ।
ਹਾਂਜੀ ਸਰਪੰਚ ਸਾਹਿਬ, ਆਜੋ ਤੁਸੀਂ।
ਅਸੀਂ ਇਹ ਰਸਤਾ ਨਹੀਂ ਚੱਲਣ ਦੇਵਾਂਗੇ। ਸਾਡਾ ਸਿੰਗਲ ਰਸਤਾ ਹੈ, ਸਾਡੇ ਬੱਚਿਆਂ ਦਾ ਖਤਰਾ ਹੈ, ਖਤਰਾ ਸਾਡੇ ਬੱਚਿਆਂ ਨੂੰ। ਸਕੂਲ ਨੂੰ ਜਾਂਦੇ ਆ, ਜਦ ਵੀ ਮੈਂ ਰੋਕ ਹਟਿਆ, ਇਹ ਰੁਕਦੇ ਨਹੀਂ ਆ।
ਇਹ ਤਾਂ ਨਹੀਂ ਹੈ ਵੀ ਕੋਈ ਪਹਿਲਾਂ ਕੋਈ ਪਰਚੀ ਤੈਅ ਕਰਨੀ ਹੈ, ਕੋਈ ਏਦਾਂ ਦੀ ਕਾਰਵਾਈ?
ਨਾ, ਸਾਡੇ ਚੋਂ ਇਹੋ ਜੀ ਕੋਈ ਗੱਲ ਨਹੀਂ ਹੈ,
ਨਹੀਂ ਨਹੀਂ ਨਹੀਂ, ਇਹ ਦੋਏ ਬੰਦੇ ਨੇ ਫੋਟੋ ਲੈ ਲਈ ਦੋਵਾਂ ਦੀ।
ਤੂੰ ਬਾਈ ਆਪਣਾ ਕੰਮ ਕਰ, ਮੈਂ ਕਰ ਰਿਹਾ।
ਕੋਈ ਗੱਲ ਨਹੀਂ ਇਹੋ ਜੀ ਹੈ, ਇਹੋ ਜੀ ਕੋਈ ਗੱਲ ਨਹੀਂ ਹੈ। ਸਾਨੂੰ ਕੋਈ ਪਰਚੀ ਦਾ ਸ਼ੌਂਕ ਨਹੀਂ ਹੈ।
ਅੱਛਾ,
ਹਾਂ, ਅਸੀਂ ਇਹ ਰਸਤਾ ਨਹੀਂ ਚੱਲਣ ਦੇਣਾ। ਜਿੱਥੇ ਨੂੰ ਇਹਨਾਂ ਦਾ ਹੋਰ ਪਾਸੇ ਨੂੰ ਚੱਲਦਾ, ਉਹ ਵੀ ਸਰਕਾਰੀ ਰਸਤੇ ਨੇ, ਉੱਥੇ ਨੂੰ ਚਲਾਉਣ ਜਿੱਥੇ ਨੂੰ ਨੇੜੇ ਪੈਂਦਾ ਮੇਨ ਰੋਡ।
ਜਿਹੜੇ ਬਜ਼ੁਰਗਾਂ ਦੀ ਤੁਸੀਂ ਦੱਸ ਰਹੇ ਵੀ ਸੱਟ ਵੱਜੀ ਹੈ, ਤੁਸੀਂ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਕਾਰਵਾਈ, ਕੋਈ ਦਰਖਾਸਤ ਦਿੱਤੀ ਹੈ?
ਪਿਛਲੇ ਵਾਰ ਪਿਛਲੇ ਸਾਲ ਵੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀ ਵੀ ਬਾਈ ਇਹ ਕੰਮ ਨਾ ਕਰੋ, ਸਮਝੇ ਵੀ। ਹੁਣ ਇਹ ਮੁੰਡੇ ਦੇ ਫੇਟ ਵੱਜੀ ਆ। ਇਹ ਇਹ
ਕਦੋਂ ਵੱਜੀ ਹੈ ਜੀ?
ਪਰਸੋਂ ਵੱਡੀ ਹੈ ਚੌਥੇ ਜੀ।
ਪਰਸੋਂ ਚੌਥੇ।
ਹਾਂ, ਇਹ ਅਸੀਂ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ।
ਆ ਹੰਸ ਜੀ।
ਇਹ ਨਹੀਂ ਆ ਵੀ ਕਿਸੇ ਦਾ ਦੀਵਾ ਬੁੱਝ ਜਾਵੇ। ਹਰੇਕ ਬੰਦੇ ਦੇ ਇੱਕ ਇੱਕ ਜਵਾਕ ਆ ਘਰ, ਉਹੀ ਜੇ ਕੋਈ ਸਕੂਲ ਦਾ ਬੱਚਾ ਥੱਲੇ ਆ ਗਿਆ, ਇਹ ਇਹ ਜੇਈ ਕਿਸੇ ਨੂੰ ਦਊਗਾ ਕੁਛ?
ਬਿਲਕੁਲ।
ਸਾਨੂੰ ਲਿਖ ਕੇ ਦਵੇ ਜੇਈ। ਜੇ ਜੇਈ ਬਾਹਲਾ ਔਖਾ ਹੈ ਤਾਂ ਇਹ ਲਿਖ ਕੇ ਦਵੇ ਵੀ ਮੈਂ ਜ਼ਿੰਮੇਵਾਰ ਹਾਂ ਉਸ ਗੱਲ ਦਾ। ਹਾਂ।
ਭਾਜੀ ਸਾਹਿਬ ਨਾਲ ਗੱਲ ਕਰਾਂਗੇ, ਭਾਜੀ ਸਾਹਿਬ ਨਾਲ ਗੱਲ ਕਰਾਂਗੇ ਵੀ। ਜੀ ਸਾਹਿਬ, ਆਇਓ ਜੀ।
ਉਰੀ ਬੁਲਾ ਲਓ ਜੀ, ਉਰੀ।
ਓ ਭਾਈ ਯਾਰ, ਹੱਦ। ਜੀ ਸਾਹਿਬ, ਆਜੋ ਬਾਹਰ ਆ ਗਏ, ਪੁਲਿਸ ਵੀ ਆ ਗਈ। ਆਜੋ, ਪੁਲਿਸ ਵੀ ਆ ਗਈ। ਆਜੋ ਆਜੋ, ਬਾਹਰੇ ਆਜੋ, ਆਜੋ ਆਜੋ।
ਥੋੜਾ ਧਮਕੀਆਂ ਦੇ ਰਹੇ ਜੀ ਬੰਦੇ।
ਅੱਛਾ ਚਲੋ ਜੇਈ ਸਾਹਿਬ, ਤੁਸੀਂ ਗੱਡੀ 'ਚ ਬੈਠੇ ਆ, ਕੀ ਗੱਲ ਹੋਈ ਹੈ?
ਹਾਂਜੀ।
ਤੁਸੀਂ ਇਹ ਇਹ ਕਹਿੰਦੇ ਜੀ ਇਹ ਸਾਡੀ ਸੜਕ ਟੁੱਟ ਰਹੀ ਹੈ ਤੇ ਮਿਸਬਿਹੇਵ, ਤੁਸੀਂ ਮਿਸਬਿਹੇਵ ਕਿਉਂ ਕੀਤੀ ਗੱਲਬਾਤ ਜੀ?
ਨਹੀਂ, ਬਿਲਕੁਲ ਨਹੀਂ ਜੀ, ਮਿਸਬਿਹੇਵ ਕੋਈ ਨਹੀਂ ਕੀਤਾ।
ਜੀ,
ਇਹ ਕੰਪਲੇਂਟ ਮਿਲੀ ਸੀਗੀ ਕਿ ਜਿਹੜੀਆਂ ਆਪਣੇ ਏਡੀਬੀ ਪ੍ਰਾਗਪੁਰ ਸਾਡੇ ਇੱਥੇ ਸਾਈਟ ਪੈਂਦੀ ਹੈ ਉੱਥੋਂ, ਹਾਂਜੀ, ਨਵਾਂ ਨਵਾਂ ਸ਼ਹਿਰ ਦੀ ਸਾਈਟ ਹੈ ਜੀ, ਉਹਦੀ ਨਿਕਾਸੀ ਹੈ ਜਿਹੜੀ ਇਸ ਰਾਹ ਤੇ ਹੋ ਰਹੀ ਹੈ ਤੇ ਉੱਥੋਂ ਡਰਾਈਵਰਾਂ ਦੁਆਰਾ ਕੰਪਲੇਂਟ ਕੀਤੀ ਕਿ ਕੁਝ ਬੰਦੇ ਹੈ ਇੱਥੇ ਇੱਥੇ ਟਰਾਲੀਆਂ ਨੂੰ ਰੋਕ ਕੇ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕਰਦੇ ਆ।
ਨਵੇਂ ਸ਼ਹਿਰ ਦੀ ਸਾਈਡ ਹੈ ਜੀ ਇਹ? ਜੀ ਜੀ ਅੱਛਾ।
ਤੇ ਜਦੋਂ ਮੇਰੇ ਦੁਆਰਾ ਮੌਕੇ ਤੇ ਆ ਕੇ ਦੇਖਿਆ ਤਾਂ ਕੁਝ ਕੁ ਬੰਦਿਆਂ ਨੇ ਟਰਾਲੀ ਰੋਕੀ ਹੋਈ ਸੀਗੀ।
ਜੀ।
ਜਦੋਂ ਮੈਂ ਟਰਾਲੀ ਵਾਲੇ ਡਰਾਈਵਰ ਨੂੰ ਕਿਹਾ ਕਿ ਤੁਸੀਂ ਆਪਣੀ ਟਰਾਲੀ ਕੱਢੋ, ਤਾਂ ਉਹਨਾਂ ਨੇ ਆਪਣੀ ਟਰਾਲੀ ਜਿਹੜੀ ਉੱਥੋਂ ਕੱਢ ਲਈ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੂੰ ਕਿਵੇਂ, ਕਿ ਤੂੰ ਧੱਕਾ ਕਰ ਰਿਹਾ ਹੈ, ਧੱਕੇ ਨਾਲ ਕਰ ਰਿਹਾ ਹੈ।
ਠੀਕ ਹੈ ਜੀ। ਜੀ।
ਜ- ਮੈਂ ਇਹਨਾਂ ਨੂੰ ਕਿਹਾ ਕਿ ਇਹ ਕੰਮ ਸਰਕਾਰੀ ਆ ਔਰ ਸਰਕਾਰੀ ਰਾਹ ਲਈ ਹੀ ਵਰਤਿਆ ਜਾ ਰਿਹਾ। ਇਹਨਾਂ ਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜੀ।
ਜੀ।
ਫਿਰ ਉਹਦੇ ਕਰਕੇ ਮੈਂ ਗੱਡੀ 'ਚ ਆ ਕੇ ਬੈਠ ਗਿਆ ਇਸ ਗੱਡੀ।
ਨਹੀਂ, ਇਹ ਕਹਿੰਦੇ ਤੁਸੀਂ ਦੂਰ ਰਹੋ। ਤੁਸੀਂ ਦੇਖ ਸਕਦੇ ਹੋ ਇਸ ਥਾਂ ਤੇ ਜੇਈ ਸਾਹਿਬ ਨਾਲ ਵੀ ਗੱਲ ਕਰੀ ਆ ਤੇ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਨੂੰ ਮੌਕੇ ਤੇ ਸੰਬੰਧਿਤ ਜੇਈ ਵੱਲੋਂ ਇੱਥੇ ਬੁਲਾਇਆ, ਪਰੰਤੂ ਲੋਕਾਂ ਦਾ ਕਾਫੀ ਇਕੱਠ ਹੈ, ਜਿਨ੍ਹਾਂ ਵਿੱਚ ਪੰਜਾਹ ਦੇ ਕਰੀਬ ਬੀਬੀਆਂ ਭੈਣਾਂ ਨੇ ਤੇ ਪੰਜਾਹ ਦੇ ਕਰੀਬ ਪਿੰਡ ਵਾਸੀ ਨੇ। ਤਕਰੀਬਨ ਇਹ ਛੋਟਾ ਜਿਹਾ ਪਿੰਡ ਹੈ ਤੇ ਇਹਨਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ, ਜਦੋਂ ਇੱਥੇ ਟਰੈਕਟਰ ਟਰਾਲੀਆਂ ਲੰਘਦੀਆਂ ਤਾਂ ਇਹਨਾਂ ਦੇ ਲੋਕ ਜ਼ਖਮੀ ਹੁੰਦੇ ਨੇ ਤੇ ਜਿਨ੍ਹਾਂ ਵਿੱਚ ਦੋ ਵਿਅਕਤੀ ਉਹਨਾਂ ਵੱਲੋਂ ਦਿਖਾਏ ਵੀ ਗਏ ਨੇ ਕਿ ਉਹਨਾਂ ਦੇ ਜ਼ਖਮੀ ਬੀਤੇ ਦਿਨੋਂ ਜ਼ਖਮੀ ਵੀ ਹੋਏ ਉਹਨਾਂ ਦੇ ਬੱਚੇ ਜਾਂ ਉਹ ਉਹਨਾਂ ਦੇ ਖੁਦ ਸੱਟਾਂ ਵੱਜੀਆਂ। ਤੇ ਮੌਕੇ ਤੇ ਪੁਲਿਸ ਚਮਕੌਰ ਸਾਹਿਬ, ਜੋ ਕਿ ਰੋਪੜ ਦੀ ਪੁਲਿਸ ਪਹੁੰਚ ਚੁੱਕੀ ਹੈ, ਗੱਲਬਾਤ ਕਰ ਰਹੇ ਆ। ਕੀ ਗੱਲਬਾਤ ਕਰਦੇ ਆਪਾਂ ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾ ਰਹੇ ਹਾਂ। ਤੇ ਜੇਈ ਸਾਹਿਬ ਤੇ ਸੰਬੰਧਿਤ ਜੇਈ, ਜੋ ਕਿ ਨਵੇਂ ਸ਼ਹਿਰ ਦੇ ਪਰਾਗਪੁਰ ਜ- ਦੀ ਉਹ ਹੈ, ਤੇ ਸੰਬੰਧਿਤ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਇਸ ਥਾਂ ਤੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੀਬੀਆਂ ਭੈਣਾਂ ਵੀ ਇੱਥੇ ਬੈਠੀਆਂ ਹੋਈਆਂ ਤੇ ਪਿੰਡ ਵਾਸੀ ਬੈਠੇ ਨੇ। ਗੱਲਬਾਤ ਚੱਲ ਰਹੀ ਹੈ, ਕੀ ਗੱਲਬਾਤ ਹੁੰਦੀ ਹੈ ਤੇ ਤੁਹਾਨੂੰ ਦਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਿੰਡ ਵਾਸੀ ਬੀਬੀਆਂ ਭੈਣਾਂ ਨੇ ਟਰੈਕਟਰੀਆਂ ਰੇਤੇ ਦੀਆਂ ਭਰੀਆਂ ਹੋਈਆਂ ਰੋਕੀਆਂ ਹੋਈਆਂ ਨੇ ਤੇ ਪਿੰਡ ਵਾਸੀ ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਇੱਥੇ ਟਰੈਕਟਰ ਟਰਾਲੀਆਂ ਲੰਘਣ ਦੇ ਨਾਲ ਉਹਨਾਂ ਦੀਆਂ ਲੋਕਾਂ ਦੇ ਨੁਕਸਾਨ ਹੁੰਦੇ ਆ। ਤੇ ਗੱਲਬਾਤ ਪੁਲਿਸ ਦੇ ਨਾਲ ਪਿੰਡ ਵਾਸੀ ਕਰਦੇ ਦਿਖਾਈ ਦੇ ਰਹੇ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਈ ਵਾਰ ਪਿੰਡਾਂ ਵਾਲੇ ਜਦੋਂ ਲੰਘਦੇ ਨੇ ਰਾਤ ਨੂੰ, ਇੱਥੇ ਟਰਾਲੀਆਂ ਚੱਲਦੀਆਂ, ਤਾਂ ਉਹਨਾਂ ਦੇ ਸੱਟਾਂ ਵੱਜਦੀਆਂ ਨੇ। ਇੱਕ ਵਿਅਕਤੀ ਨੇ ਦੱਸਿਆ ਕਿ ਉਹਨਾਂ ਦੇ ਚੂਲੇ ਦੀ ਵੀ ਕ- ਟੁੱਟ ਗਈ ਆ। ਇਹ ਠੀਕ ਹੈ ਜੀ, ਆਜੋ ਸਰ।
ਸਰ, ਤੁਸੀਂ ਆਏ ਵੀ ਆ ਇੱਥੇ, ਕੀ ਗੱਲ ਹੋਈ ਹੈ ਜਦੋਂ ਤੁਸੀਂ ਆਏ ਆ?
ਸਰ, ਮੈਂ ਪੈਸਟੋ ਥ੍ਰੀ ਬੀ ਐਸ ਤੋਂ ਰਿਟਾਇਰਮੈਂਟ ਆ, ਤਾਂ ਮੈਂ ਗਾਰਡੀ ਡਿਊਟੀ ਕਰਦਾ।
ਜੀ। ਜੀ।
ਤਾਂ ਜਦ ਆਪਾਂ ਆ ਕੇ ਮੌਕਾ ਦੇਖਿਆ ਤਾਂ ਪਿੰਡ ਵਾਲੇ ਤਾਂ ਪਹਿਲਾਂ ਟਰਾਲੀਆਂ ਰੋਕ ਰੱਖੀਆਂ ਤੀਆਂ। ਉਹ ਉਹਨੇ ਡਰਾਈਵਰ ਸਾਨੂੰ ਆ ਕੇ ਕਿਹਾ ਵੀ ਸਾਤੋਂ ਪੈਸੇ ਮੰਗਦੇ, ਕੱਲ੍ਹ ਵੀ ਪਰਸੋਂ ਵੀ ਵੀ ਪੰਜ ਸੱਤ ਬੰਦੇ, ਅੱਠ ਦਸ ਆ ਕੇ ਜਾ ਕੇ ਬੈਠੇ ਸੀ।
ਅੱਛਾ। ਅੱਛਾ।
ਪਹਿਲਾਂ ਬੰਦੇ ਵੀ ਆ ਕੇ ਵੀ ਜੇਈ ਸਾਹਿਬ ਨੂੰ ਵੀ ਧਮਕੀਆਂ ਦੇਣ ਲੱਗੇ।
ਓਕੇ।
ਤਾਂ ਤਾਂ ਹੁਣ ਪੁਲਿਸ ਵਾਲੇ ਆ ਚੁੱਕੇ ਨੇ।
ਠੀਕ ਹੈ। ਠੀਕ ਹੈ। ਇਹ ਸਨ ਤੇ ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਉਹਨਾਂ ਨਾਲ ਪਰੰਤੂ ਪਿੰਡ ਵਾਲਿਆਂ ਨਾਲ ਪੈਸੇ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿਸੇ ਵਿਅਕਤੀ ਵੱਲੋਂ ਵੀ ਐਦਾਂ ਦੀ ਕੋਈ ਗੱਲ ਨਹੀਂ ਕੀਤੀ ਗਈ। ਪਰੰਤੂ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਬੀਬੀਆਂ ਵੀ ਇਸ ਧਰਨੇ ਦੇ ਵਿੱਚ ਪਹੁੰਚੀਆਂ ਹੋਈਆਂ ਤੇ ਸੜਕਾਂ ਤੇ ਟੁੱਟਣ ਦਾ ਇਹ ਤੁਹਾਨੂੰ ਦੱਸਣਾ ਚਾਹੁੰਦੇ, ਇਸ ਰੋਡ ਤੇ ਕਾਫੀ ਵੱਡੇ ਵੱਡੇ ਟੋਏ ਪਏ ਹੋਏ ਨੇ। ਸਕਦੇ ਹੋ ਬੀਬੀਆਂ ਭੈਣਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ, ਪੁਲਿਸ ਪਹੁੰਚੀ ਹੋਈ ਹੈ। ਛੋਟੇ ਮੈਂ ਇੱਕ ਫੜ ਕੇ ਨਾ ਹੱਥ 'ਚ ਉੱਥੇ ਕੋਲ ਖੜ ਜਾ, ਜਿਹੜੀ ਗੱਲਬਾਤ ਹੁੰਦੀ ਹੈ ਮੈਂ ਉਹ ਤੂੰ ਖੜ ਜਾ।
ਘਰ ਵਾਸਤੇ ਜਿਹੜੀ ਪੁੱਛੇ।
ਹੋ ਸਕਦਾ ਸੀ ਖਾਲੀ ਕਰਾ ਦਿਓ। ਜਿਹੜੀਆਂ ਟਰੈਲੀਆਂ ਸੀ ਦਿਨ ਚ ਅਸੀਂ ਯਾਰ ਆਏ ਆ, ਸਾਨੂੰ ਪਤਾ ਨਹੀਂ ਤਾਂ ਅਸੀਂ ਉਹ ਲੰਘਾ ਕੇ ਉਹ ਬੰਦਾ ਰੋਕਿਆ, ਉਹ ਕਹਿੰਦਾ ਯਾਰ ਡੈਡੀ ਵੀ ਤਾਂ ਮਿਲਣੀ
ਤੁਸੀਂ ਆਪਣਾ
ਵੀ ਜੇ ਮੈਂ ਭਰ ਕੇ ਲੈ ਕੇ ਜਾਊਂਗਾ ਹਨਾ, ਵੀ ਮੈਨੂੰ ਮੇਰੀ ਜਿਹੜੀ ਤਾਂ ਮਿਲਣੀ ਆ। ਅਸੀਂ ਕਿਹਾ ਵੀਰੇ ਠੀਕ ਆ। ਪਹਿਲਾਂ ਤਾਂ ਸਾਰੇ ਪਿੰਡ ਨੇ ਵੀ ਜੇ ਵੀ ਇਹਦੀ ਖਾਲੀ ਕਰਾਉਣੀ ਆ, ਮੈਂ ਇਹਨਾਂ ਨੂੰ ਇਹਨਾਂ ਦੀ ਮਿੰਨਤ ਕਰੀ ਸਾਰੇ ਪਿੰਡ ਦੀ ਵੀ ਯਾਰ ਇਹ ਮਾਰਿਆ ਜਾਊਗਾ ਗਰੀਬ, ਇਹ ਮੋਰਿੰਡੇ ਤੱਕ ਆਪਾਂ ਨੂੰ ਗਾਲਾਂ ਕੱਢਦਾ ਜਾਊਗਾ, ਇਹਦੇ ਬੱਚੇ ਵੀ ਆਪਾਂ ਨੂੰ ਸੀਸ ਨਹੀਂ ਦੇਣੀ, ਵੀ ਐਂ ਕਰੋ ਆਪਾਂ ਇਹਨੂੰ ਸਜ਼ਾ ਲਾਉਂਦੇ ਭਾਈ ਦੋ ਘੰਟੇ ਉਰੇ ਹੋਰ ਖੜ।
ਹੂੰ ਹੂੰ ਹੂੰ
ਉਹਨੂੰ ਅਸੀਂ ਅੱਧਾ ਕੁ ਘੰਟਾ ਖੜਾਇਆ ਮੁੰਡੇ ਨੂੰ, ਉਹਨੂੰ ਵੀ ਭੇਜਤਾ।
ਸਾਢੇ ਤਿੰਨ ਵਜੇ ਰੋਕਿਆ, ਸਵਾ ਚਾਰ ਤੋਂ।
ਹੂੰ
ਪਰ ਅਸੀਂ ਉਹਨੂੰ ਕਹਿ ਤਾ ਤਾ ਵੀ ਬਾਈ ਜੀ ਕੱਲ ਨੂੰ ਨਾ ਆਇਓ, ਖਾਲੀ ਬੇਸ਼ੱਕ ਲੈ ਕੇ ਲੰਘ ਜਿਓ, ਭਰ ਕੇ ਨਾ ਇੱਧਰ ਨੂੰ ਆਈ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ।
ਗੱਲ ਕਰਨੀ ਚਾਹੀ ਜੀ ਟੱਕ ਵਾਲਿਆਂ ਨਾਲ, ਉਹਨਾਂ ਨੇ ਜਿਹੜੇ ਰੋਕੇ ਹੋਏ ਤੇ ਉਹਨਾਂ ਨੇ ਗੱਲ ਕਰਾਉਣੀ ਸਾਡੀ ਚਾਹੀ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕਰੀ ਹੈਗੀ। ਫਿਰ ਅੱਜ ਜਦ ਅਸੀਂ ਪਹਿਲੀ ਟਰੇਲੀ ਰੋਕੀ, ਬੇਲੇ ਤੋਂ ਇੰਚਾਰਜ ਸਾਹਿਬ ਮੈਡਮ ਤੇ ਆਪਣੇ ਮੁਨਸ਼ੀ ਵੀਰ, ਆਪਣੇ ਰਵੀ ਵੀਰ, ਉਹ ਆਏ। ਉਹ ਕਹਿੰਦੇ ਦਲਵੀਰ ਇਹਨੂੰ ਲੰਘ ਜਾਣ ਦੇ, ਅਸੀਂ ਟੱਕ ਵਾਲਿਆਂ ਨੂੰ ਕਿਹਾ ਹੁੰਦੇ ਆ, ਹੋਰ ਨਹੀਂ ਆਉਣਗੇ। ਮੈਂ ਕਿਹਾ ਠੀਕ ਹੈ ਵੀਰੇ, ਸਿਰ ਮੱਥੇ। ਜਦੇ ਕਢਾਤਾ ਉਹ ਜੀ। ਉਹ ਤੋਂ ਬਾਅਦ ਚ ਮੈਨੂੰ ਚਲੋ ਮੈਂ ਉਹਨਾਂ ਨੂੰ ਕਿਹਾ ਹਨਾ ਵੀਰ ਉਹਨਾਂ ਨੂੰ, ਮੈਂ ਕਿਹਾ ਵੀਰੇ ਵੀ ਹੁਣ ਇੰਨਾ ਕੁ ਮਿੰਨਤ ਰੱਖਿਓ ਸਾਡੀ, ਵੀ ਦੇਖੋ ਹੁਣ ਅਸੀਂ ਤੁਹਾਡੇ ਕਹਿਣੇ ਪਰ ਇੱਕ ਕਢਾਤੀ, ਵੀ ਹੁਣ ਜੇ ਹੋਰ ਆ ਗਈ ਹੁਣ ਤੁਸੀਂ ਤਾਂ ਨਹੀਂ ਆਉਂਗੇ ਬਾਈ। ਉਹ ਕਹਿੰਦੇ ਠੀਕ ਹੈ ਵੀਰੇ, ਅਸੀਂ ਨਹੀਂ ਆਉਂਦੇ ਹੈਗੇ। ਉਸ ਤੋਂ ਬਾਅਦ ਚ ਟਰੇਲੀਆਂ ਆਈਆਂ, ਉਹ ਕਹਿੰਦੇ ਵੀ ਇਹਨਾਂ ਨੇ ਪਲਾਨ ਕਰਕੇ ਭੇਜੀਆਂ ਜੀ ਟਰੇਲੀਆਂ, ਵੀ ਜਿਹੜੇ ਘਰ ਵਾਸਤੇ ਲੈ ਕੇ ਜਾਣਾ।
ਉਹ ਭੇਜੀਆਂ।
ਸਰਪੰਚ ਸਾਹਿਬ
ਅਸੀਂ ਕਰਦੇ ਆ, ਅਸੀਂ ਕਿਹਾ ਬਈ ਜਾਓ ਕੋਈ ਚੱਕਰ। ਹਾਲਾਂਕਿ ਓਵਰਲੋਡ ਤੀਆਂ ਉਹ ਉਹਨਾਂ ਦੇ ਜਿਹੜੀਆਂ ਟਰੈਕਟਰਾਂ ਦੀਆਂ।
ਸਾਡੇ ਬੱਚੇ ਆਈ ਮੁੱਦਾ
ਹਾਂਜੀ। ਫਿਰ ਉਹ ਤੋਂ ਬਾਅਦ ਚ ਜੀ ਇਹ ਉਰੇ ਆ ਕੇ ਖੜ ਗਏ ਜੀ। ਇੱਕ ਮਿੰਟ ਜੀ, ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਮੇਨ ਉਹੀ ਤੁਹਾਡੀ ਗੱਲ ਸੁਣ ਰਿਹਾ।
ਸੁਣਿਓ ਜੀ ਮੇਰੀ। ਇਹ ਆ ਕੇ ਉਰੇ ਖੜ ਗਏ, ਵਿੱਚੇ ਪ੍ਰਾਈਵੇਟ ਟੱਕ ਵਾਲੇ, ਵਿੱਚੇ ਸਰਕਾਰੀ ਵਾਲੇ, ਜਿਹੜੇ ਜੋ ਵੀ ਹੈਗੇ ਹਨਾ ਉਹਦੇ ਵਾਲੇ। ਅਸੀਂ ਚਾਹ ਮੰਗਾਈ ਘਰ ਤੇ, ਇਹਨਾਂ ਨੂੰ ਚਾਹ ਪਿਲਾਈ ਆ, ਸਾਡੇ ਨਾਲ ਗੱਲਾਂ ਬਾਤਾਂ ਕਰੀਆਂ। ਬਾਅਦ ਚੋਂ ਇੱਕ ਟਰੈਲੀ ਆਈ, ਜ- ਜਿਵੇਂ ਪਲਾਨ ਕਰਕੇ ਜਿਵੇਂ ਉਹ ਆਈ ਹੋਈ ਆ ਜੀ ਅੰਡਰਲੋਡ ਉਵੇਂ। ਹੁਣ ਸਾਨੂੰ ਵੀ ਪਤਾ ਉਹਦਾ ਟਰੈਕਟਰ ਪਰ ਉਹ ਗੱਡੇ ਦੇ ਰੂਪ ਚ ਆਇਆ ਹੋਇਆ ਜੀ, ਬਾਦਲ ਸਾਹਿਬ ਦਾ ਜਿਵੇਂ ਐਲਾਨ ਤਾ ਵੀ ਇਹ ਤਾਂ ਜੱਟਾਂ ਦਾ ਗੱਡਾ ਏ, ਇਹ ਟੈਕਸ ਨਹੀਂ ਇਹਨਾਂ ਨੇ ਦਿੱਤਾ ਹੋਣਾ। ਉਵੇਂ ਆਈ ਜੀ ਉਰੇ, ਅਸੀਂ ਉਹ ਟਰੈਲੀ ਰੋਕ ਲਈ। ਇਹ ਵੀਡੀਓ ਲੱਗੇ ਬਣਾਉਣ, ਜਾਓ ਜੀ ਜਾਓ, ਕਿ- ਕਿਹੜਾ ਰੋਕਦਾ ਅਸੀਂ ਦੇਖਦੇ ਆ। ਉਹ ਲੰਘ ਗਈ, ਅਸੀਂ ਫੇਰ ਉਰੇ ਬੈਠੇ ਆ। ਇਹਨੇ ਬਦਮਾਸ਼ੀ ਕਰੀ ਆ ਜੀ ਸਾਡੇ ਪਿੰਡ ਆ ਕੇ, ਬਦਮਾਸ਼ੀ ਕਰੀ ਆ ਜੀ। ਸਰਕਾਰੀ ਮੁਲਾਜ਼ਮ ਹੈ, ਠੀਕ ਹੈ, ਤੁਸੀਂ ਵੀ ਸਰਕਾਰੀ ਮੁਲਾਜ਼ਮ ਹੋ ਨਾ। ਇਹ ਬਿੱਲਾ ਚੌਕੀ ਦੇ ਆਏ ਆ ਜੀ, ਲਿਖਤੀ ਸਾਡੇ ਕੋਲ ਹੈਗੀ ਆ, ਉਹ ਦੋ ਬਾਈ ਕੱਢ ਕੇ। ਆਹ ਦੇਖੋ ਜੀ, ਸਾਰੇ ਸਾਰੇ ਪਿੰਡ ਦੇ ਕੋਈ ਬਾਤ ਲਿਖੀ ਹੋਈ ਮਗਰ ਮਿੰਟ ਦਾ ਖੜੇ ਆ ਜੀ।
ਹਾਂਜੀ,
ਦੇਖੋ। ਕਿਲੇ ਚੌਕੀ ਤੋਂ ਇਹਨੂੰ ਕੱਢ ਦਈਏ ਆਪਾਂ।
ਤਾਂ ਫੜਾ ਦੋ।
ਉਹ ਵੀਰ ਨੂੰ ਦੇ ਦਿਓ, ਬੱਲੀ ਬਾਈ ਨੂੰ ਜੀ।
ਇਹ ਸਨ, ਦੇਖ ਸਕਦੇ ਹੋ ਤੁਸੀਂ, ਗੱਲਬਾਤ ਹੋ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਗੱਲਬਾਤ ਕਰ ਰਹੀ ਹੈ ਤੇ ਜਿਸ ਦੇ ਵਿੱਚ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਵੀ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਦਰਖਾਸਤ ਪਹਿਲਾਂ ਵੀ ਦਿੱਤੀ ਹੋਈ ਹੈ। ਲਾਈਵ ਤਸਵੀਰਾਂ Daily news Chamkaur sahib.